ਤਸਵੀਰਾਂ ਹੁਸ਼ਰਪੁਰ ਜਲੰਧਰ ਮਾਰਗ ਤੇ ਪੈਂਦੇ ਪਿਪਲਾਵਾਲਾ ਦੀਆਂ ਨੇ ਜਿੱਥੇ ਕਿ ਬੀਤੇ ਸ਼ਨੀਵਾਰ ਨੂੰ ਸਵਿਫਟ ਗੱਡੀ 'ਚ ਆਈਆਂ ਦੋ ਮਹਿਲਾਵਾਂ ਅਤੇ ਦੋ ਵਿਅਕਤੀਆਂ ਵੱਲੋਂ ਇੱਕ ਲੁੱਟ ਦੇ ਕਾਰਡ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਪਰੰਤੂ ਐਨਆਰਆਈ ਬਜ਼ੁਰਗ ਵੱਲੋਂ ਦਿਖਾਈ ਗਈ ਚੁਸਤੀ ਨਾਲ ਲੁੱਟ ਦਾ ਬਚਾਅ ਹੋ ਗਿਆ। ਪਰੰਤੂ ਇਸ ਘਟਨਾ ਦੀ ਜੋ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਸੱਚਮੁੱਚ ਬੇਹਦ ਡਰਾਉਣੀ ਵਾਲੀ ਹੈ। ਕਿਉਂਕਿ ਜਿਸ ਤਰ੍ਹਾਂ ਬਜ਼ੁਰਗ ਨੂੰ ਗੱਡੀ ਨਾਲ ਕਿਸੇਟਿਆ ਗਿਆ ਉਸ ਨਾਲ ਉਸ ਦਾ ਕੋਈ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਹਾਲਾਂਕਿ ਇਸ ਹਾਦਸੇ 'ਚ ਬਜ਼ੁਰਗ ਕਾਫੀ ਜ਼ਿਆਦਾ ਜ਼ਖਮੀ ਵੀ ਹੋਏ ਨੇ ਕਟਨਾ ਦੀ ਜਾਣਕਾਰੀ ਦਿੰਦਿਆਂ ਪੀੜਤ ਅਵਤਾਰ ਸਿੰਘ ਧਾਮੀ ਨੇ ਦੱਸਿਆ ਕਿ ਉਹ ਪਿੱਪਲਾਵਾਲਾ ਦਾ ਰੈਂਡਵਾਲਾ ਹੈ ਤੇ ਬੀਤੇ ਸ਼ਨੀਵਾਰ ਨੂੰ ਦੁਪਹਿਰ ਕਰੀਬ 12:30 ਵਜੇ ਆਪਣੇ ਘਰ ਨੇ ਸਥਿਤਕ ਮੌਜੂਦ ਸੀ ਤੇ ਇਸ ਦੌਰਾਨ ਸਵਿਫਟ ਗੱਡੀ 'ਚ ਆਏ ਚਾਰ ਲੁੱਟੇਰਿਆਂ ਨੇ ਪਹਿਲਾਂ ਉਹਨਾਂ ਨੂੰ ਆਵਾਜ਼ ਮਾਰੀ ਤੇ ਫਿਰ ਕੋਈ ਪਤਾ ਪੁੱਛਣ ਬਹਾਨੇ ਉਸ ਨੂੰ ਗੱਡੀ ਅੰਦਰ ਖਿੱਚ ਲਿਆ ਤੇ ਫਿਰ ਹੱਥ 'ਚ ਪਾਇਆ ਸੋਨੇ ਦਾ ਕੜਾ ਕਟਰ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਪਰੰਤੂ ਉਹਨਾਂ ਵੱਲੋਂ ਤੁਰੰਤ ਫੁਰਤੀ ਦਿਖਾਉਂਦਿਆਂ ਹੋਇਆਂ ਮਹਿਲਾ ਦੇ ਵਾਲ ਖਿੱਚ ਲਏ ਗਏ ਜਿਸ ਕਾਰਨ ਮਹਿਲਾ ਵੱਲੋਂ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਗੱਡੀ ਚੋਂ ਧੱਕਾ ਮਾਰ ਦਿੱਤਾ ਗਿਆ ਹਾਲਾਂਕਿ ਕੁਝ ਮੀਟਰ ਤੱਕ ਗੱਡੀ ਉਹਨਾਂ ਨੂੰ ਕਸੀਟ ਕੇ ਲੈ ਗਈ ਜਿਸ ਕਾਰਨ ਉਹਨਾਂ ਦੇ ਸਿਰਾਂ ਤੇ ਗੋਡਿਆਂ ਤੇ ਗੰਭੀਰ ਸੱਟਾਂ ਵੀ ਲੱਗੀਆਂ ਨੇ ਦੂਜੇ ਪਾਸੇ ਠਾਣਾ ਮੋਡਲ ਟਾਉਨ ਦੀ ਪੁਲਿਸ ਵੱਲੋਂ ਇਹ ਸਾਰੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਹੁਸ਼ਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਵਤ ਦੀ ਰਿਪੋਰਟ ਨਾਮ ਹੈ ਤੁਹਾਡਾ ਅੰਕਲ ਜੀ ਰਵਰਪਾਸ ਸਿੰਘ ਤੁਹਾਨੂੰ ਜੀ ਕਿੱਥੇ ਕਿਹੜੀ ਜਗ੍ਹਾ ਰਹਿੰਦੇ ਹੋ ਮਾ ਪੀਪਲ ਵਾਲਾ ਜੀ ਤੁਸੀਂ ਲੰਬੜਦਾਰ ਹੋ ਜੀ ਗਾਰ ਨੰਬਰ 21 ਠੀਕ ਹੈ ਇਹ ਲਈ ਲੰਬੜਦਾਰ ਹੋ ਜੀ ਨੰਬਰਦਾਰ ਮੈਂ ਡਿਜ਼ਾਈਨ ਕਰ ਚੁੱਕਾ ਠੀਕ ਹੈ ਓਕੇ ਤੁਹਾਡਾ ਲੰਬੜਦਾਰ ਠੀਕ ਅਸ਼ਨੀਵਾਰ ਨੂੰ ਤੁਹਾਡੇ ਨਾਲ ਇੱਕ ਵਾਕਿਆ ਵਾਪਰਿਆ ਜੀ ਕਿ ਇਹ ਗੱਲਬਾਤ ਹੋਈ ਸੀ ਪੂਰੀ ਵਾਸਤਾ ਸੀਗਾ ਜੀ ਮੈਂ ਸਟੇਟਮੈਂਟ ਕੰਪਨੀ ਇੰਡੀਆ ਤੋਂ ਅਸ਼ੋਭ ਵਾਲੀ ਜਾਈ ਨੂੰ ਉਹਨਡਿਆ ਸੀਗਾ ਗੁਰਪ੍ਰੀਤ ਸਿੰਘ ਸੁਭਾਜ ਆ ਜਾਂਦੇ ਆ ਬਿਲਕੁਲ ਉਹ ਨਾਲ ਹੀ ਮੇਰਾ ਘਰ ਹੈਗਾ ਜੋ ਵੀ ਆਪਣੇ ਘਰ ਨੂੰ ਟਰਨ ਕੀਤਾ ਉੱਤੇ ਉੱਤੇ ਬੈਕ ਤੇ ਮੈਨੂੰ ਕੋਈ ਆਵਾਜ਼ ਵੇਖ ਕੇ ਇੱਕ ਮਿੰਟ ਗਲਤ ਹੁੰਦੀ ਆ ਮੈਂ ਜੋ ਵਾਪਸ ਗਿਆ ਤੇ ਉਹਦੇ ਵਿੱਚ ਦੋ ਲੇਡੀ ਸੀ ਇਹ ਕਾਰ ਦੇ ਵਿੱਚ ਤੇ ਦੋ ਜਨ ਸੀਗੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ ਦੱਸੋ ਮੈਂ ਕਿਹਾ ਕਿ ਇਹ ਬਾੜਬੰਦੀ ਹੋ ਗਈ ਆ ਮਹੱਲੇਦਾਰੀ ਬਣ ਗਈ ਉਹਦੇ ਵਿੱਚ ਨਹੀਂ ਪਤਾ ਲੱਗਦਾ ਕਿ ਮੁਸ਼ਕਲ ਹੈਗਾ ਮੈਂ ਕਿਹਾ ਕਿ ਦੁਕਾਨ ਚਾਹੀਦੀ ਹੈਗੀ ਤੇ ਉੱਥੋਂ ਕਨਫਰਮ ਕਰ ਲਓ ਉਹ ਕਹਿੰਦੇ ਕਿ ਨਹੀਂ ਤੋ ਤੁਹਾਨੂੰ ਤੁਹਾਨੂੰ ਪਤਾ ਲੱਗਾ ਤੁਸੀਂ ਲੰਮੜਦਾਰ ਆਂ ਕਿ ਤੁਸੀਂ ਸਾਨੂੰ ਪ੍ਰੋਪਰ ਇਹਦਾ ਦੱਸ ਦਿਆਂ ਲਈ ਤਾਂ ਤੁਹਾਡੇ ਕੋਲ ਤੁਹਾਡੇ ਪਿੰਡ ਦੀ ਲੜਕੀ ਆ ਇਹਨੂੰ ਪਛਾਣੋ ਦੇ ਜੋ ਵੀ ਮੈਂ ਗੱਡੀ ਦੇ ਨੀਮੋ ਕੇ ਦੇਖਣ ਲੱਗਾ ਦੋਰ ਉਪਨ ਤੇ ਕਿ ਉਹਨਾਂ ਨੇ ਮੈਨੂੰ ਅੰਦਰ ਕੜੇ ਨੂੰwidehat ਵਾਗੇ ਤਾਂ ਦੂਜੀ ਲੇਡੀ ਨੇ ਮੈਨੂੰ ਬਹੁਤ ਵਾਰ ਕਰਕੇ ਖਿੱਚ ਲਿਆ ਜਦੋਂ ਉਹਨਾਂ ਨੇ ਮੇਰੇ ਕੜੇ ਨੂੰ ਕਟਰ ਪਾਇਆ ਸੇਮ ਟਾਈਮ ਉਹਦੇ ਵਾਲ ਫੜ ਲਏ ਵਾਲ ਮੈਂ ਉਹਦੇ ਵਾਲ ਨਹੀਂ ਛੱਡੇ ਉਹ ਵੀ ਵਿਲਕਦੇ ਰਹੇ ਕਿ ਮੇਰੇ ਵਾਲ ਛੱਡ ਦਿਓ ਵਾਲ ਛੱਡ ਦਿਓ ਤੇ ਮੈਂ ਉਹਦੇ ਵਾਲ ਨਹੀਂ ਛੱਡੇ ਮੈਨੂੰ ਉਹਨਾਂ ਨੇ ਗੱਡੀ ਸਟਾਰਟ ਕਰਕੇ ਜਾ ਕੇ ਫਿਰ ਸਟੇਟ ਬੈਂਕ ਆਫ ਇੰਡੀਆ ਦੇ ਥੋੜਾ ਜਿਹਾ ਅੱਗੇ ਜਾ ਕੇ ਉਹਨਾਂ ਨੇ ਮੈਨੂੰ ਰੋਡ 'ਤੇ ਥੋੜਾ ਦਿੱਤਾ ਚੱਲਦੀ ਗੱਡੀ 'ਚ ਤੇ ਛੱਟ ਕੇ ਨਿਕਲ ਗਏ ਅੰਕਲ ਜੀ ਛੱਟ ਕੇ ਛੱਜੇ ਲੱਗੀ ਆ ਜੀ ਦੋਨੇ ਗੋਡਿਆਂ ਤੇ ਲੱਗੀ ਆ ਉਹਨੀ ਤੇ ਛੱਟ ਲੱਗੀ ਆ ਜੀ ਬਾਕੀ ਕੋਈ ਗੱਡੀਆਂ ਸਟਾਏ ਹੋਏ ਆਗੇ ਅੰਕਲ ਜੀ ਗੱਡੀ ਪਛਾਣਦੇ ਹੋ ਗੱਡੀ ਕਿਹੜੀ ਸੀਗੀ ਜੀ ਗੱਡੀ ਸਵਿਸਟ ਕਾਰ ਸੀਗੀ ਜੀ ਵਾਈਟ ਕਲਰ ਦੀ ਸੀਗੀ ਕਿਹੜੀ ਸੀ ਸਵਿਸਟ ਕਾਰ ਸੇਫਟ ਕਾਰ ਹਾਂ ਜੀ ਵਾਈਟ ਕਲਰ ਸੀਗੀ ਤੇ ਕਿੰਨੇ ਜਣੇ ਸਵਾਰ ਸਨ ਉਹ ਲੋਇਲ ਵੀਲ ਦੇ ਉਹਦੇ ਠੀਕ ਆ ਜੀ ਤੇ ਨੰਬਰ ਪੜ ਨਹੀਂ ਸਕਿਆ ਕਿਉਂਕਿ ਬਸਾਈਟ ਸੀਗੀ ਠੀਕ ਆ ਜੀ ਤੇ ਬੇ ਕਿੰਨੇ ਜਣੇ ਸਵਾਰ ਸੀ ਗੱਡੀ ਦੇ ਵਿੱਚ ਹਾਂ ਜੀ ਗੱਡੀ 'ਚ ਕਿੰਨੇ ਜਣੇ ਸਵਾਰ ਸੀ ਗੱਡੀ 'ਚ ਸਵਾਰ ਸੀ ਜੀ ਦੋ ਜਣ ਸੀਗੇ ਉਹ ਫਰੰਟ ਸੀਟ 'ਤੇ ਸੀਗੇ ਠੀਕ ਆ ਜੀ ਬੈਕ 'ਤੇ ਦੋ ਲੇਡੀਜ਼ ਸੀਗੀਆਂ ਠੀਕ ਆ ਜੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਤੁ ਜੋ ਮੇਰੀ ਡੀਲਿੰਗ ਹੈ ਕਿ ਅਰੇ ਕੀ ਜਿਹਨੋਂ ਕੀਤੇ ਹੋਗੇ ਕਿ ਉਹਨੇ ਤਾਂ ਉਹਨੂੰ ਅਨਨੂਨ ਬੰਦੇ ਨੂੰ ਕੀ ਪਤਾ ਕਿ ਮੈਂ ਕੌਣ ਆ ਕਿਉਂਕਿ ਮੈਂ ਉਹ ਤੋਂ ਪਛਾਣਦਾ ਨਹੀਂ ਆ ਉਹ ਅਨਨੂਨ ਬੰਦੇ ਨੂੰ ਭਾਵੇਂ ਤੁਸੀਂ ਨੰਬਰ ਦਾ ਰਿਹਾ ਜੀ ਦੱਸੋ ਜੀ ਕੋਈ ਨਾ ਕੋਈ ਉਹਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਜੀ ਜਿਸ ਕਾਰਨ ਮੈਨੂੰ ਪੁੱਛਿਆ ਜੀ ਸੀਸੀਟੀਵੀ ਵੀ ਆਈ ਹੈ ਕੋਈ ਇਸ ਦੀ ਸੀਸੀਟੀਵੀ ਕਵਰੇਜ ਦਿੱਖੇ ਜੀ ਸੰਸਵ ਸਭ ਦੇ ਗੋਦਸਤ ਦਿੱਖੇ ਉੱਥੇ ਗੱਡੀ ਟ੍ਰੇਸ ਹੁੰਦੀ ਆ ਜੀ ਸਾਰਾ ਮੇਰਾ ਪੋਜ਼ੋ ਦਾ ਮੈਂ ਉਹਨਾਂ ਕੋਲ ਜਾ ਰਿਹਾ ਮੈਨੂੰ ਖਿੱਚਦੀਆਂ ਹੈਗੀਆਂ ਗੱਡੀ ਜੇ ਫੁੱਟਦੀ ਹੈਗੀਆਂ ਉੱਤੋਂ ਬਹੁਤ ਜਿਹੜਾ ਅੱਗੇ ਚੱਲਦੇ ਸਿਰਪਿੰਗ ਉਪਰ ਇੰਡੀਆ ਦੇ ਮੈਨੂੰ ਗੱਲ ਡ੍ਰੌਪ ਕਰ ਦਿੰਨੀ ਆ ਉਹ ਤੋਂ ਅਗਲੇ ਕੈਮਰੇ ਟ੍ਰੇਸ ਕੀਤੇ ਉਹਨਾਂ ਦਾ ਟਾਈਮਿੰਗ ਨਹੀਂ ਮਿਲ ਤਾ ਗਿਆ ਕਿੰਨੇ ਵਜੇ ਦੇ ਅੰਕਲ ਜੀ ਸ਼ਨੀਵਾਰ ਦੀ ਗੱਲ ਹੈ 11:00 ਵਜੇ ਜੀ ਸੋਰੀ 12:39 ਮਿੰਟ ਦੀ ਗੱਲ ਹੈ ਮਰਗੀ ਸਖਰ ਦੁਪਹਿਰ ਦੀ ਗੱਲ ਹੈ ਜਿੱਲੇ ਮੈਨੂੰ ਉਹਨਾਂ ਨੇ ਪਿੱਛੇ ਕੀਤਾ ਜਦੋਂ ਉਹਨਾਂ ਨੇ ਮੈਨੂੰ ਫੜ ਕੇ ਗੱਡੀ ਹਟਾਈ ਟੀਮ ਹੈ ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ ਮੇਰਾ ਪਾਲਟਨ ਜੀ ਇੱਥੇ ਹੁਣ ਪੁਲਿਸ ਆਈ ਸੀ ਮੌਕੇ ਦੇ ਦੇਖਣ ਕੋ ਮੌਕੇ ਤੇ ਪੁਲਿਸ ਆਈ ਸੀਗੀ ਜੀ ਕਿਸੇ ਵੀ ਕੈਮਰੇ ਦੀ ਕੋਸ਼ਿਸ਼ ਕੀਤੀ ਬੈਂਕ ਬੰਦ ਹੋਣ ਕਰਕੇ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਕੋਪ ਤੇ ਹੋਰ ਕੋਈ ਆਫਿਸ ਜਿਹੜੇ ਹੈਗੇ ਆ ਅੱਜ ਮੰਡੇ ਹੈਗਾ ਅੱਜ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿਸੀਂ ਆਵਾਂਗੇ ਪਰ ਆਪਣੇ ਕੈਮਰੇ ਵਗੈਰਾ ਆਹੀ ਚੈੱਕ ਕਰਾਂਗੇ ਤੇ ਫਿਰ ਤੁਹਾਨੂੰ ਬਾਅਦ ਦੱਸਾਂਗੇ ਕੀ ਹੋਇਆ ਜੀ ਨਾਮ ਹੈ ਤੁਹਾਡਾ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਨਿਕਨੇਮ ਢਿਮਾ ਕਹਿੰਦੇ ਆ ਤੇ ਤੁਹਾਡੇ ਮੈਸੇਜ ਇੱਥੋਂ ਕਾਉਂਸਲਰ ਮੈਸੇਜ ਹੈ ਬਾਡ ਨੰਬਰ 21 ਤੋਂ ਐਮਸੀ ਹੈਗੇ ਨੇ ਜੀ ਤੇ ਢਿਮਾ ਸਾਹਿਬ ਇੱਕ ਬੜੀ ਇੱਕ ਵੱਡੀ ਘਟਨਾ ਵਾਪਰੀ ਹੈ ਬਚਾਅ ਹੋ ਗਿਆ ਲੰਬੜਦਾਰ ਸਾਹਿਬ ਦਾ ਤਾਂ ਲੁੱਟਖੋ ਦੀ ਘਟਨਾ ਤੋਂ ਵੀ ਬਚਾਅ ਹੋਇਆ ਕਿਵੇਂ ਵੇਖਦੇ ਹੋ ਅੱਜ ਐਦਾਂ ਦੇ ਪ੍ਰਤੀ ਦਿਨ ਅਜਿਹੇ ਮਾਮਲੇ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਜੀ ਜੀ ਜੰਜੀ ਮਾਹੌਲ ਬਹੁਤ ਜਿਆਦਾ ਖਰਾਬ ਹੋ ਰਿਹਾ ਆ ਅੱਜ ਦਿਨ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ ਹੁਣ ਤਾਂ ਲੋਕ ਜਿਸ ਤਰ੍ਹਾਂ ਦੇਖੋ ਨੰਬਰ ਇਹ ਪਰਸਨ ਹੈਗੇ ਆ ਕਿੰਦੇ ਨਾਮੀ ਬੰਦਿਆਂ ਚੋਂ ਆਉਂਦੇ ਆ ਜਿਹਨੂੰ ਕਹਿੰਦੇ ਆ ਇਹਨਾਂ ਨਾਲ ਜੇ ਇਦਾਂ ਦੀ ਘਟਨਾ ਹੋ ਸਕਦੀ ਆ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਆਏਗਾ ਤੇ ਬਹੁਤ ਹੀ ਜਿਆਦਾ ਬੁਰਾ ਹਾਲ ਐ ਇਸ ਵੇਲੇ ਖਾਸ ਕਰਕੇ ਜਿਹੜੇ ਨਸ਼ੇੜੀ ਲੋਗ ਆ ਉਹ ਤਾਂ ਸ਼ਰਿਆਂ ਵੀ ਤੁਹਾਡੇ ਸਾਹਮਣੇ ਵੱਟ ਟੁੱਕ ਕਰਕੇ ਵੀ ਲੁੱਟਾਂ ਖੋਹਣ ਦਾ ਦੰਦੇ ਆ ਅੰਜਾਮ ਦਿੰਦੇ ਆ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ ਪੁਲਿਸ ਬਹੁਤ ਵੱਡੇ ਪੱਧਰ ਤੇ ਦਾਅਵੇ ਵੀ ਕਰਦੀ ਆ ਜੀ ਦੇਖੋ ਗਸ਼ਤ ਵਧਾਉਣੀ ਚਾਹੀਦੀ ਹੈ ਅਗਰ ਕੋਈ ਸ਼ੱਕੀ ਵਿਅਕਤੀ ਦੀਦਾ ਹੈ ਉਹ ਤੋਂ ਪੂਰੀ ਤਰ੍ਹਾਂ ਪੁਲਿਸ ਪੜਤਾਲ ਕਰਨੀ ਚਾਹੀਦੀ ਆ ਉਹਦੇ ਇਲਾਕੇ ਦੇ ਚਾਰ ਬੰਦੇ ਨੂੰ ਸੱਦ ਕੇ ਹੀ ਉਹਨੂੰ ਛੱਡਣਾ ਚਾਹੀਦਾ ਆ ਉਹਦਾ ਰਿਕਾਰਡ ਪੁਲਿਸ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਜੇ ਕੋਈ ਸ਼ੱਕੀ ਪਾਇਆ ਜਾਂਦਾ ਵੀ ਐਟ ਜੀਐਨਏ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਐਂਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪੀਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਅਸ